ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਆਹ ਟਰਾਲੀ ਮਿੱਤਰੋ ਆਪਾਂ ਰਾਤ ਭਰ ਕੇ ਘਰੇ ਲਿਆਂਦੀ ਤੇ ਹੁਣ ਇਹਨੂੰ ਲਾ ਕੇ ਆਉਂਦੇ ਹਾਂ ਖੇਤ ਤੇ ਨਾਲੇ ਪੱਠੇ ਲਿਆਵਾਂਗੇ। ਪਹਿਲਾਂ ਤਾਂ ਮਿੱਤਰੋ ਆਪਾਂ ਇਹਦੀਆਂ ਖੋਲ੍ਹਦੇ ਹਾਂ ਟਾਕੀਆਂ, ਫੇਰ ਆਪਾਂ ਕੱਸਾਂਗੇ ਪੈਪ। ਆਹ ਕੁੰਡਾ ਇਹਦਾ ਬਹੁਤ ਟਾਈਟ ਆ ਮਿੱਤਰੋ। ਤੇ ਫੇਰ ਮਿੱਤਰੋ ਆਪਾਂ ਇਹਦੀ ਚੱਕ ਦਿੰਦੇ ਹਾਂ ਲਿਫਟ। ਥੋੜ੍ਹੀ ਜਿਹੀ ਪਿੱਛੇ ਕਰ ਦਈਏ ਹੋਰ।
ਇਹਦਾ ਜੈਕ ਮਿੱਤਰੋ ਫੇਰ ਅੜ ਜਾਂਦਾ, ਉਹੀ ਕੰਮ ਹੋ ਜਾਂਦਾ। ਟਰਾਲੀ ਫਿਰ ਆਪਾਂ ਮਿੱਤਰੋ ਲਾ ਦਿੰਨੇ ਆ ਸਾਈਡ ਤੇ, ਤੇ ਚੱਕ ਲੈਂਦੇ ਆ ਦਾਤੀ ਤੇ ਫੇਰ ਵੱਢਦੇ ਆ ਆਪਾਂ ਪੱਠੇ। ਫੇਰ ਮਿੱਤਰੋ ਆਪਾਂ ਵੱਢ ਲੈਂਦੇ ਆ ਪੱਠੇ ਤੇ ਫੇਰ ਆਪਾਂ ਪਾਉਂਦੇ ਆ ਬੋਰਾ 'ਚ।
ਲੋ ਬਈ ਮਿੱਤਰੋ, ਭਰ ਗਈ ਟਰਾਲੀ, ਹੁਣ ਆਪਾਂ ਜਾਂਦੇ ਹਾਂ ਪਾਉਣ ਵਾਸਤੇ। ਹੁਣ ਮਿੱਤਰੋ ਆਪਾਂ ਆਹ ਵਾਲੀ ਟਰਾਲੀ ਜਿਹੜੀ ਇੱਧਰੋਂ ਹੁਣ ਦੂਜੇ ਦਿਨ ਦੇ ਵਿੱਚ ਪਹਿਲੀ ਟਰਾਲੀ ਭਰੀ ਹੈ, ਇੱਥੇ ਲਾਵਾਂਗੇ। ਪਹਿਲਾਂ ਤਾਂ ਆਪਾਂ ਉਹ ਉੱਧਰ ਲਾਈਨ ਵਾਈਜ਼ ਸਾਰੀਆਂ ਲਾਤੀਆਂ ਸੀ, ਹੁਣ ਆਪਾਂ ਅੱਗੇ ਅੱਗੇ ਦੂਜਾ ਸ਼ੁਰੂ ਕਰਾਂਗੇ। ਲੋ ਬਈ ਮਿੱਤਰੋ, ਪਹਿਲੇ ਗੇੜੇ ਦੀ ਪਹਿਲੀ ਟਰਾਲੀ ਲਾਤੀ ਆਪਾਂ ਅੱਜ ਦੇ ਦਿਨ ਦੀ। ਹੁਣ ਆਪਾਂ ਦੂਜੀ ਲਾਈਨ ਸ਼ੁਰੂ ਕਰਾਂਗੇ। ਆ ਸਾਰੀ ਹੁਣ ਇਧਰੋਂ ਵਾਢੇ ਲੋਟ ਲੱਗ ਜਾਂਗੇ। ਲੈ ਵੀ ਮਿੱਤਰੋ, ਫੇਰ ਅੜ ਗਈ ਆ। ਅੱਗੇ ਤਿੰਨ ਚਾਰ ਹੁਚਕਿਆਂ ਬਾਅਦ ਡਿੱਗ ਜਾਂਦੀ ਸੀ, ਹੁਣ ਸਾਲੀ ਡਿੱਗਦੀ ਨਹੀਂ। ਸਿਆਪਾ ਹੀ ਆ ਸਾਲਾ ਇਹਦਾ ਵੀ। ਲੋ ਵੀ ਮਿੱਤਰੋ, ਲਿਆਂਦੀ ਥੱਲੇ। ਇਧਰੋਂ ਟਰੈਕਟਰ ਨੀਵਾਂ ਵਾਹਣ ਸੀ ਇਹ, ਤੇ ਟਰੈਕਟਰ ਥੱਲੇ ਲਾਤਾ, ਪਿੱਛੋਂ ਤੋਂ ਲੱਗ ਗਈ ਟਰਾਲੀ। ਆਪੀ ਜਦੋਂ ਜ਼ੋਰ ਪੈ ਗਿਆ ਥੱਲੇ ਮਾਰੀ। ਪਿਆਰ ਨਾਲ ਤਾਂ ਲੱਥਦੀ ਨਹੀਂ ਸੀ ਥੱਲੇ। ਮਿੱਤਰੋ, ਅੱਜ ਆਹ ਟਰਾਲੀ ਨੇ ਬਹੁਤ ਤੰਗ ਕੀਤਾ। ਪਹਿਲਾਂ ਕਿਤੇ ਤਿੰਨੇ ਪੰਪ ਨਿਕਲ ਕੇ ਅੜ ਜਾਂਦੇ ਨੇ, ਹੁਣ ਦੋ ਪੰਪ ਬੰਦ ਹੋ ਜਾਂਦੇ ਨੇ ਤੇ ਇੱਕ ਪੰਪ ਖੜ ਜਾਂਦਾ।
ਦੂਜੀ ਟਰਾਲੀ ਮਿੰਟ 'ਚ ਲੈ ਕੇ ਚੱਲ ਜਾਂਦੀ ਹੈ, ਆਹੀ ਬਸ ਅੜਿੱਕਾ ਲਾਉਂਦੀ ਹੈ। ਲੋ ਬਈ ਮਿੱਤਰੋ, ਆ ਗਿਆ ਇਹ ਪੰਜਵਾਂ ਗੇੜਾ ਆਪਣਾ ਅੱਜ ਦੇ ਦਿਨ ਦਾ। ਚਾਰ ਗੇੜੇ ਪਹਿਲਾਂ ਲਾਤੇ ਤੇ ਆ ਪੰਜਵਾਂ ਗੇੜਾ ਹੈ।
ਇੱਧਰੋਂ ਤਾਂ ਤੂੜੀ ਸਾਰੀ ਬਣ ਗਈ ਮਿੱਤਰੋ, ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਖੇਤ।
ਲੋ ਸ਼ਾਮ ਦਾ ਟਾਈਮ ਹੈ, ਹਨੇਰੀ ਹੁਣ ਫੁੱਲ ਚੱਲ ਰਹੀ ਹੈ, ਦੇਖੋ।
10 ਵੱਜ ਚੁੱਕੇ ਨੇ ਤੇ ਅੱਜ ਦੀ ਆਪਣੀ ਇਹ ਆਖਰੀ ਟਰਾਲੀ ਹੈ। ਇਹ ਟਰਾਲੀ ਆਪਾਂ ਇੱਥੇ ਹੀ ਲਾ ਕੇ ਤੇ ਆਪਾਂ ਚੱਲਾਂਗੇ ਫਿਰ ਘਰੇ।